ਜੀ ਤਾਂ ਮੰਨ ਕੇ ਚਲੋਗੇ ਸਿਰੋਜ ਕਮਾਨੇ ਵੀਰੀ ਇੱਕ ਦਿਨੇ ਚਲੋ ਕੁਛ ਨਾ ਕੁਛ ਹੈ ਕਿ ਸਾਤੋਂ ਵੈਸੇ ਦਾ ਦਾਨ ਪਨ ਕੋਈ ਕੀਤਾ ਨਹੀਂ ਜਾਂਦਾ ਇਹਦੇ ਬਾਰੇ ਸੀ ਇਹ ਆਪਕੇ ਚਲੋ 13 ਤੇ 13 ਦੀ ਇਹ ਯੋਜਨਾ ਹੈ ਇਹਦੇ ਵਿੱਚ ਸਾਡੇ ਬੇਸਿਕਲ ਦੇ ਆਧਾਰ ਤੇ ਜੂਸ ਪੀਊਗਾ ਜੀ ਉਹਨੂੰ 13 ਰੁਪਏ ਦਿੱਤਾ ਜਾਊਗਾ ਜੇ ਉਹ ਆਪਣੇ ਬੇਸਿਕਲ ਦੇ ਬੰਦਾ ਆਪਣੇ ਉੱਤੇ ਕਹਿੰਦਾ ਮੈਂ ਸਾਨੂੰ ਕਾਂਚ ਦੇ ਜੋ ਉਹਦਾ ਆਪਣਾ ਸਾਈਜ ਉਹ ਕਰਦਾ ਹੈ ਉਹ ਸਾਈਜ ਉਹੀ ਰੇਟਾਂ ਜੋ ਕੇ ਪੁਰਾਣੇ ਚੱਲਦੇ ਸਾਡੇ ਬਾਬੇ ਨਾਨਕ ਜੀ ਮਹਾਰਾਜ ਜੀ ਦੇ ਪਹਿਲੇ ਪਾਸਾ ਦੀ ਸੋਚ ਨੂੰ ਮੁੱਕ ਕਰਦੇ ਹੋਏ ਆ 13 13 ਤੋਲਣ ਦੇ ਅਧਾਰ ਤੇ 13 ਰੁਪਏ ਦਾ ਗਲਾਸ ਜੋਸ਼ ਦਾ ਕਰਨ ਤੇ ਇਹਨੇ ਵਾਦ ਬਹਿਾਰ ਤੇ ਲੰਗਰ ਚੱਲਦਾ ਪਾਇਆ ਹਰ ਕੋਈ ਬੰਦਾ ਪੀ ਸਕਦਾ ਜੀ ਰੇਟ ਬਹੁਤ ਜਾਇਜ਼ ਰੇਟ ਹੈ 13 ਰੁਪਏ ਗਲਾਸ ਹਰੇਕ ਮਹੀਨੇ ਦੀ ਜੀ ਹਾਂ ਜੀ ਤੁਹਾਡਾ ਬਹੁਤ ਸ਼ੇ ਸਭ ਤੋਂ ਪਹਿਲਾਂ YouTube ਦੇ ਮਾਧਿਅਮ ਰਾਹੀਂ ਜੁੜੇ ਸਾਰੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਅੱਜ ਤੁਹਾਨੂੰ ਹਮਾਣੋ ਸ਼ਹਿਰ ਦੇ ਵਿੱਚ ਲੈ ਕੇ ਆਏ ਆਂ ਇਸ ਸ਼ਹਿਰ ਦੇ ਅੰਦਰ ਗਰਮੀਆਂ ਦੇ ਤਪਦੇ ਮੌਸਮ ਦੇ ਅੰਦਰ ਇੱਕ ਵੀਰ ਜੀ ਨੇ ਜਿਹੜੇ ਕਿ ਜੂਸ ਬਾਰ ਦਾ ਕੰਮ ਕਰਦੇ ਆ ਗਰਮੀਆਂ ਦੇ ਮੌਸਮ ਨੂੰ ਦੇਖਦਿਆਂ ਹੋਇਆਂ ਜਿੱਥੇ ਸੂਰਜ ਆਪਣੀ ਤਪਸ਼ ਦੇ ਨਾਲ ਸਾਡੇ ਸ਼ਰੀਰਾਂ ਨੂੰ ਖਤਮ ਕਰ ਰਿਹਾ ਹੈ ਗਰਮੀ ਦੇ ਵਿੱਚ ਨਿਕਲਣਾ ਔਖਾ ਹੋ ਗਿਆ ਪਰ ਜਿਹੜੇ ਲੋਕ ਆਪਣੇ ਜ਼ਰੂਰੀ ਕੰਮਾਂ ਲਈ ਘਰਾਂ ਚੋਂ ਬਾਹਰ ਆਉਂਦੇ ਆ ਉਹਨਾਂ ਦੇ ਲਈ ਇੱਕ ਸਹੂਲਤ ਦੀ ਅਤੇ ਇੱਕ ਸੁੱਖ ਦੀ ਖਬਰ ਲੈ ਕੇ ਆਏ ਆ ਅਸੀਂ ਖੜੇ ਆ ਖਮਾਣੋ ਸ਼ਹਿਰ ਦੇ ਵਿੱਚ ਸਰਦਾਰ ਜੀ ਜੂਸ ਬਰਬਾਲਿਆਂ ਦੇ ਜਿਨ੍ਹਾਂ ਨੇ ਕਿ ਗੁਰੂ ਨਾਨਕ ਦੇਵ ਜੀ ਮਹਾਰਾਜ ਦੇ ਫਲਸਫੇ ਤੇ ਚੱਲਦਿਆਂ ਹੋਇਆਂ ਹਰ ਮਹੀਨੇ ਦੀ 13 ਤਰੀਕ ਨੂੰ ਆਪਣੇ ਜਿੰਨੇ ਵੀ ਛੇਕ ਨੇ ਦੁਕਾਨ ਤੇ ਜਿਹੜੇ ਉਹ ਵੇਚਦੇ ਆ ਉਹ 13 ਰੁਪਏ ਪਾਰ ਗਲਾਸ ਦੇ ਹਿਸਾਬ ਨਾਲ ਹਰ ਇੱਕ 13 ਤਰੀਕ ਨੂੰ ਵੇਚਣ ਦਾ ਫੈਸਲਾ ਕੀਤਾ ਤੇ ਅੱਜ 2025 ਦਾ ਜੂਨ ਮਹੀਨਾ ਤੇ 13 ਤਰੀਕ ਨੂੰ ਅੱਜ ਉਸ 13 ਤਰੀਕ ਦੇ ਦਿਨ ਤੇ ਇਹਨਾਂ ਦੇ ਵੱਲੋਂ ਸਾਰੇ 6 13 ਰੁਪਏ ਨੂੰ ਜਿਹੜੇ ਆ ਉਹ ਵੇਚੇ ਜਾ ਰਹੇ ਆ ਆਓ ਤੁਹਾਨੂੰ ਮਿਲਾਉਣੀ ਆ ਵੀਰ ਜੀ ਨਾਲ ਉਹਨਾਂ ਨੇ ਇਹ ਕਨਸੈਪਟ ਕਿਉਂ ਸ਼ੁਰੂ ਕੀਤਾ ਤੇ ਦਿਖਾਉਣੀ ਆ ਕਿ ਕਿਵੇਂ ਲੋਕ ਆਪਣੇ ਘਰਾਂ ਚੋਂ ਨਿਕਲ ਕੇ 13 ਰੁਪਏ ਮਿਲ ਰਹੇ ਸ਼ੇਕ ਨੂੰ ਭੱਜ ਭੱਜ ਕੇ ਆ ਕੇ ਪੀ ਰਹੇ ਨੇ ਆਉ ਕਰਦੇ ਆ ਆਪਾਂ ਵੀਰ ਜੀ ਨਾਲ ਗੱਲਬਾਤ ਦਿਖਾਉਨੇ ਆ ਤੁਹਾਨੂੰ ਦੁਕਾਨ ਅਤੇ ਲੋਕੇਸ਼ਨ ਅਤੇ ਵੀਰ ਜੀ ਵੱਲੋਂ ਇਹ ਕਿਉਂ ਚਲਾਇਆ ਗਿਆ ਇਸ ਗੱਲਬਾਤ ਬਾਰੇ ਇਸ ਸਮੇਂ ਮੇਰੇ ਨਾਲ ਇਸ ਜੂਸ ਬਾਰ ਦੇ ਓਨਰ ਵੀਰ ਸੁਦੇਵ ਸਿੰਘ ਜੀ ਮੌਜੂਦ ਨੇ ਵੀਰ ਜੀ ਤੋਂ ਪੁੱਛ ਲਿਆ ਕਿ ਕਨਸੈਪਟ ਕਿੱਥੋਂ ਆ ਵੀਰ ਜੀ ਵਾਇਗੁਰ ਜੀ ਕਾ ਖਾਲਸਾ ਵਾਇਗੁਰ ਜੀ ਕਿ ਬਾਇਗੁਰ ਜੀ ਕਾ ਖਾਲਸਾ ਹੈ ਕਿਉਂਕਿ ਫਤਈ ਵੀਰ ਜੀ ਤੁਸੀਂ 13 ਰੁਪਏ ਵਾਲਾ ਜਿਹੜਾ ਕਨਸੈਪਟ ਲੈ ਕੇ ਆਏ ਹੋ ਅੱਜ ਵੀ 13 ਰੁਪਏ ਹਰ ਇੱਕ ਸ਼ੇਕ ਦਾ ਗਲਾਸ ਤੁਸੀਂ ਅੱਜ ਦੇ ਰਹੇ ਹੋ ਇਹ ਕਿੱਥੋਂ ਦਿਮਾਗ ਚ ਗੱਲ ਆਈ ਇਹ ਤਾਂ ਵੀਰ ਜੀ ਹੁਣ ਦੇਖੋ ਸਾਡੇ ਜੋ ਵੀ ਇਹ ਪੀੜੀ ਚੱਲ ਰਹੀ ਆ ਯਾਰ ਕਿ ਅਸੀਂ ਸੋਚਨਾ ਕਿ ਹਾਂ ਸਾਡਾ ਪੰਜਾਬੀ ਭਾਈ ਕੰਮ ਕਰਕੇ ਕੁਝ ਨਹੀਂ ਜਾਏਗਾ ਅਸੀਂ ਇਹ ਸੋਚ ਕੇ ਹੁਣ ਕਰ ਰਹੇ ਹਾਂ ਜਦੋਂ ਕਿ ਹੁਣ ਅਸੀਂ ਇ ਇਹ ਤਾਂ ਵੀ ਚਲੋ ਫਿਰ ਵੀ ਅਸੀਂ ਇਹ ਸੋਚਿਆ ਕਿ ਹਾਂ ਚਲੋ ਇਸ ਤੌਰ ਤੇ ਨਹੀਂ ਤਾਂ ਅਸੀਂ ਆਪਣੇ ਗੁਰੂਆਂ ਦੇ ਤੌਰ ਤੇ ਕੁਝ ਨਾ ਕੁਝ ਇਦਾਂ ਨਾ ਕਰੀਏ ਕਿ ਜੋ ਸਾਡੇ ਪੰਜਾਬੀ ਭਾਈ ਜਾਂ ਕੋਈ ਵੀ ਭਾਈਚਾਰਾ ਇਹ ਸਮਝ ਸਕੇ ਕਿ ਹਾਂ ਇਹ ਪੰਜਾਬੀ ਹੈ ਇਹ 13 ਰੁਪਏ ਵਾਲਾ ਕਨਸੈਪਟ ਕਿਉਂ ਚਲਾਇਆ 13 ਰੁਪਏ ਵਾਲਾ ਕਨਸੈਪਟ ਇਹ ਸਾਡੇ ਬਾਬਾ ਗੁਰੂ ਨਾਨਕ ਦੇਵ ਜੀ ਦੀ ਜੋ ਕਿ ਇਸੇ ਲਈ ਸੋਚਿਆ ਵੀ ਹਰ ਰੋਜ਼ ਦੀ ਤਰ੍ਹਾਂ ਮੰਨ ਕੇ ਚਲੋ ਕਿ ਸੇ ਰੋਜ਼ ਕਮਾਣੇ ਵੀ ਜੀ ਇੱਕ ਦਿਨ ਚਲੋ ਕੁਝ ਨਾ ਕੁਝ ਹੈ ਕਿ ਸਾਤੋਂ ਵੈਸੇ ਦਾ ਦਾਨ ਪੁੰਨ ਕੋਈ ਕੀਤਾ ਨਹੀਂ ਜਾਂਦਾ ਇਹਦੇ ਬਾਰੇ ਅਸੀਂ ਇਹ ਆਪ ਕਿ ਚਲੋ 13 ਤੇ 13 ਦੀ ਇਹ ਯੋਜਨਾ ਹੈ ਇਹਦੇ ਵਿੱਚ ਇਹ ਸਾਡੇ ਅਸੀਂ ਇਹ ਸੋਚ ਕੇ ਕੀਤਾ ਹੈ ਕਿ ਚਲੋ ਸਾਡਾ ਕੁਛ ਨਾ ਕੁਛ ਕਿਸੇ ਕਿਸਮ ਵਾਲ ਕਿਸੇ ਵਹਾਣੇ ਨਾਲ ਚਲੋ ਜਾਂ ਦਾਨਪੁਰ ਨਿਕਲ ਜਾਂਦਾ ਹੀ ਵੈਸੇ ਤਾਂ ਕੋਈ ਕਿਸੇ ਰੀਜਨ ਨਹੀਂ ਹੈਗਾ ਵੀ ਚਲੋ ਤੇ ਅਸੀਂ ਐਸੇ ਵਾਰ ਤੋਂ ਸੋਚਿਆ ਹੀ ਸਾਨੂੰ 3 ਸਾਲ ਹੋ ਗਏ ਪਹਿਲਾਂ ਅਸੀਂ ਮੰਦੇ ਵਿੱਚ ਨਹੀਂ ਲਿਆਂਦਾ ਕਿਹੜੇ ਕਿਹੜੇ ਸ਼ੇਕ ਆ ਜਿਹੜੇ ਤੁਸੀਂ ਦੇ ਰਹੇ ਹੋ ਇਹ ਇਹਦੇ ਵਿੱਚ ਪਪੀਤਾ ਹੈ ਜੀ ਬਨਾਣਾ ਸ਼ੇਕ ਆ ਮੰਗੋ ਸ਼ੇਕ ਆ ਇਹ ਮਿਕਸ ਸ਼ੇਕ ਆ ਮਤਲਬ ਆਲ ਜਿਹੜਾ ਜਿੰਨਾ ਵੀ ਸ ਹੈਗਾ ਸਾਰਾ ਸਾਰਾ ਹੈ ਜੀ ਜਿੱਦਾਂ ਕਿ ਇਹਦੇ ਵਿੱਚ ਜੋ ਸਾਡਾ 13 ਰੁਪਏ ਦੇ ਵਿੱਚ ਬੇਸਿਕਲ ਰੱਖਿਆ ਹੋਇਆ ਹੈ ਉਹ ਜੋ ਵੀ ਸਾਡੇ ਬੇਸਿਕਲ ਦੇ ਆਧਾਰ ਤੇ ਜੂਸ ਪੀਓਗਾ ਜੀ ਉਹਨੂੰ 13 ਰੁਪਏ ਦਿੱਤਾ ਜਾਊਗਾ ਇਹ ਆਪਣੇ ਬੇਸਿਕਲ ਦੇ ਬੰਦ ਆਪਣੇ ਉਤੇ ਕਹਿੰਦਾ ਵੀ ਸਾਨੂੰ ਪਾਂਚਦੇ ਜੋ ਉਹਦਾ ਆਪਣਾ ਸੈਜੂ ਕਰਦਾ ਉਹ ਸੈਜ ਉਹੀ ਰੇਟਾਂ ਜੋ ਕੇ ਪੁਰਾਣੇ ਚੱਲਦੇ ਠੀਕ ਆ ਜਿਹੜਾ ਜਿਹੜਾ 13 ਰੁਪਏ ਵਾਲਾ ਵੱਖਰਾ ਤੇ ਬਾਕੀ ਰੇਟ ਵੱਖਰੇ ਚੱਲਦੇ ਬਾਕੀ ਨੇ ਇੱਕ ਵੱਖਰੇ ਹੀ ਇਹ ਸਾਡੇ ਵੱਲੋਂ 13 ਹੀ ਐਸੇ ਉਤਾਰਦੇ 13 ਹੀ ਦਿੰਨੇ ਆ ਅੱਜ ਦਰਸ਼ਕਾਂ ਦਾ ਮਤਲਬ ਜਿੰਨੇ ਵੀ ਤੁਹਾਡੇ ਕਸਟਮਰ ਨੇ ਉਹਨਾਂ ਦਾ ਕੀ ਹੰਗਾਰਾ ਮਿਲ ਰਿਹਾ ਉਹਨਾਂ ਦਾ ਹੰਗਾਰਾ ਬਹੁਤ ਵਧੀਆ ਜੋ ਕਹਿੰਦੇ ਵੀ ਬਹੁਤ ਵਧੀਆ ਹੰਗਾਰਾ ਮਿਲ ਰਿਹਾ ਯਾਰ ਕੇ ਉਹ ਕਹਿੰਦੇ ਬਹੁਤ ਵਧੀਆ ਕੰਮ ਕੀਤਾ ਯਾਰ ਕੇ ਸਾਨੂੰ ਇਹ ਪੂਰੀ ਖਮਾਣੋ ਦੇ ਵਿੱਚ ਜਾਂ ਲਾਗਵਾਸ ਕਿਤੇ ਵੀ ਦੇਖਣ ਨੂੰ ਮ ਗਾਕਾ ਬਲੋ ਬਾਬਰੀਆ ਤੋਂ ਮਿਲੇ ਸਵੇਰੇ ਮਹਾਰਾਜ ਦੀ ਕਿਰਪਾ ਹੋਈ ਹੋਈ ਸਵੇਰੇ 9 ਵਜੇ ਤੋਂ ਚੱਲ ਰਹੀ ਹੁਣ ਤੱਕ ਮਾਰੋ ਮਾਰ ਚੱਲ ਰਹੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸੋ ਆਓ ਆਪਾਂ ਹੁਣ ਤੁਹਾਨੂੰ ਦਿਖਾਉਨੇ ਆ ਦੁਕਾਨ ਦਾ ਦ੍ਰਿਸ਼ ਤੇ ਗਾਕਾਂ ਦੇ ਨਾਲ ਵੀ ਗੱਲਬਾਤ ਕਰਾਉਨੇ ਆ ਤੇ ਅਰਦਾਸ ਵੀ ਮਾਰਾ ਤੁਹਾਡੀ ਹਰ ਇੱਕ ਸੇਵਾ ਸੰਪੂਰਨ ਕਰਨ ਤੇ ਤੁਹਾਡੀ ਜਿਹੜੀ ਦੁਕਾਨ ਆ ਅੱਗੇ ਤੋਂ ਵਧੀਆ ਤਰੱਕੀ ਕਰੇ ਤੇ ਇਹ ਲੋਕੇਸ਼ਨ ਵੀ ਅਸੀਂ ਤੁਹਾਨੂੰ ਦੱਸ ਦਿੰਨੇ ਆ ਕਿ ਖਮਾਣੋ ਸ਼ਹਿਰ ਦੇ ਵਿੱਚ ਜਿੱਥੇ ਪੰਜਾਬ ਮੰਡੀ ਬੋਰਡ ਦੀ ਮੰਡੀ ਬਣੀ ਹੋਈ ਆ ਇਹਦੇ ਨਾਲ 버거 ਵਾਈਟ ਵਾਲੇ ਨੇ ਉਹਨਾਂ ਦੇ ਨਾਲ ਵੀਰਜੀ ਦਾ ਜਿਹੜਾ ਹੈਗਾ ਜੂਸ ਬਾਰ ਸਰਦਾਰ ਜੀ ਜੂਸ ਬਾਰ ਖਮਾਨੋ ਸ਼ਹਿਰ ਚ ਤੁਸੀਂ ਹਰ ਇੱਕ 13 ਤਰੀਕ ਨੂੰ ਆ ਕੇ 13 ਰੁਪਏ ਦਾ ਕੋਈ ਵੀ ਸ਼ੇਕ ਲੈ ਸਕਦੇ ਹੋ ਵੀਰਜੀ ਬਹੁਤ ਬਹੁਤ ਧੰਨਵਾਦ ਜੀ ਮੇਰੇ ਨਾਲ ਅੱਜ ਸਰਦਾਰ ਜੀ ਜੂਸ ਬਾਰ ਤੇ ਜਿਹੜੀ 13 ਰੁਪਏ ਸ਼ੇਕ ਦੇ ਵਿੱਚ ਇਹਨਾਂ ਨੇ ਅੱਜ ਸੇਲ ਆਈ ਹੋਈ ਆ ਤੇ ਮੇਰੇ ਨਾਲ ਬਾਬਾ ਜੀ ਮੌਜੂਦ ਨੇ ਬਾਬਾ ਜੀ ਤੋਂ ਪੁੱਛਦੇ ਆਂ ਵੀ ਗਰਮੀ ਦੇ ਮੌਸਮ ਚ ਇਹ ਕਿਹੋ ਜਿਹਾ ਪ੍ਰਤੀਤ ਹੁੰਦਾ ਬਾਬਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਵਾਗਤ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤਜ਼ਾਰ ਜੂਸਵਾਰ ਤੇ ਪਹੁੰਚਣ ਤੇ ਅਸੀਂ ਸਾਰਿਆਂ ਦਾ ਧੰਨਵਾਦ ਕਰਦੇ ਆਂ ਭਾਈ ਵੀ ਜਿਹੜਾ ਇਹ ਹੈ ਨਾ ਅਪਰਾਲਾ ਕੀਤਾ ਗਿਆ ਹੈ ਬਾਬੇ ਨਾਨਕ ਜੀ ਸਾਡੇ ਬਾਬੇ ਨਾਨਕ ਜੀ ਮਹਾਰਾਜ ਜੀ ਦੇ ਪਹਿਲੇ ਪਾਸਾ ਜੀ ਸੋਚ ਨੂੰ ਮੁਕਤ ਕਰਦੇ ਹੋਇਆ 13 13 ਤੋਲਣ ਤੇ ਹਜ਼ਾਰ ਤੇ 13 ਰੁਪਏ ਦਾ ਗਰਾਫ ਜੋਸ਼ ਦਾ ਕਰਨ ਤੇ ਮਹੀਨੇ ਬਾਅਦ ਅਹਵਾਰ ਤੇ ਲੰਗਰ ਚੱਲਦਾ ਭਾਈ ਸਾਰਿਆਂ ਨੂੰ ਅਸੀਂ ਬੇਨਤੀ ਕਰਦੇ ਆਂ ਭਾਈ ਤਜ਼ਾਰ ਜੂਸਵਾਰ ਪਹੁੰਚ ਤੇ ਭਾਰਤ ਪਹੁੰਚ ਕੇ ਆ ਕੇ ਇਹ ਚੀਜ਼ ਦਾ ਲਾਹਾ ਅਟਾਵ ਤੇ ਬਾਬਾ ਨਾਨਕ ਦੀ ਸੋਚ ਨੂੰ ਆਮਰ ਕਰੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ ਵੀਰ ਜੀ ਤੁਸੀਂ ਕਿਵੇਂ ਦੇਖਦੇ ਹੋ ਵੀ ਗਰਮੀ ਦੇ ਵਿੱਚ ਇਹ ਚੀਜ਼ ਰਾਹਤ ਦੇਣ ਵਾਲੀ ਹੈ ਜਾਂ ਨਹੀਂ ਹਾਂਜੀ ਰਾਹਤ ਦੇਣ ਵਾਲੀ ਹੈ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਇਹਨਾਂ ਵੀਰਾਂ ਨੇ ਬਹੁਤ ਹੀ ਵਧੀਆ ਸੰਘਰਸ਼ ਕਰੀ ਬਾਬਾ ਨਾਨਕ ਦੀ 13-13 ਤੋਂ ਲਈ ਹਾਂਜੀ ਜੀ 13 ਰੁਪਏ ਗਲਾਸ ਗਰਮੀ ਦੇ ਮੌਸਮ ਨੂੰ ਦੇਖਦੇ ਹੋਏ ਆਂ ਵੀ ਇਹ ਜਿਹੜੇ ਲੋਕ ਨਹੀਂ ਅਫੋਰਡ ਕਰ ਸਕਦੇ ਕੁਝ ਸ਼ੇਕ ਉਹਨਾਂ ਦਾ ਰੇਟ ਜ਼ਿਆਦਾ ਤੇ ਉਹਨਾਂ ਨੂੰ ਮਰਜ਼ੀ ਦੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਜਾਨੀ ਹਰ ਕੋਈ ਬੰਦਾ ਪੀ ਸਕਦਾ ਈ ਰੇਟ ਬਹੁਤ ਜਾਇਜ਼ ਰੇਟ ਹੈ 13 ਰੁਪਏ ਗਲਾਸ ਹਰ ਇੱਕ ਮਹੀਨੇ ਦੀ ਜੀ ਹਾਂਜੀ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ ਸੋ ਦਰਸ਼ਕੋ ਇਸੇ ਤਰ੍ਹਾਂ ਤੁਸੀਂ ਵੀ ਜਿਹੜੇ ਵੀ ਲੋਕ ਇੱਥੇ ਆਉਣਾ ਚਾਹੁੰਦੇ ਆ ਖਮਾਣੋ ਮੰਡੀ ਬੋਰਡ ਦੀ ਮੰਡੀ ਦੇ ਨਾਲ 버거 ਵਾਈਟ ਦੇ ਕੋਲ ਸਰਦਾਰ ਜੀ ਜੂਸ ਬਾਰ ਤੇ ਪਹੁੰਚ ਕੇ 13 ਰੁਪਏ ਦਾ ਸ਼ੇਕ ਤੁਸੀਂ ਵੀ ਪੀ ਸਕਦੇ ਹੋ ਫੇਸਬੁੱਕ ਅਤੇ YouTube ਤੇ ਦੇਖਣ ਵਾਲੇ ਸਾਰੇ ਦਰਸ਼ਕਾਂ ਦਾ ਬਹੁਤ-ਬਹੁਤ ਧੰਨਵਾਦ